ਰੈਡੀ। ਅੱਜ ਸਵੇਰੇ-ਸਵੇਰੇ ਸੈਰ ਕਰਨ ਗਏ ਨੂੰ ਮੈਨੂੰ ਇੱਕ DVD ਲੱਭੀ ਡੰਡੀ। ਮੈਂ ਉਹ ਘਰ ਆ ਕੇ ਟੀਵੀ ਉੱਤੇ ਵੇਖਣ ਲਈ DVD ਨੂੰ ਚਲਾਇਆ ਤਾਂ ਇਹ ਇੱਕ ਫਿਲਮ ਸੀ ਡੰਡੀ, ਜਿਹੜੀ ਅੰਗਰੇਜ਼ੀ ਵਿੱਚ ਸੀ ਡੰਡੀ। ਮੈਂ ਤੁਹਾਨੂੰ ਉਸ ਫਿਲਮ ਦੀ ਕਹਾਣੀ ਪੰਜਾਬੀ ਵਿੱਚ ਦੱਸਦਾ ਹਾਂ ਡੰਡੀ। ਬਹੁਤ ਪੁਰਾਣੀ ਗੱਲ ਹੈ ਕਿ ਭਾਰਤ ਨਾਂ ਦੇ ਦੇਸ਼ ਵਿੱਚ ਇੱਕ ਰੰਗਲਾ ਸੂਬਾ ਹੁੰਦਾ ਸੀ, ਜਿਸ ਨੂੰ ਪੰਜਾਂ ਦਰਿਆਵਾਂ ਅਤੇ ਖੁਸ਼ਹਾਲੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਡੰਡੀ। ਇਹ ਰੰਗਲਾ ਸੂਬਾ ਗੁਰੂਆਂ, ਪੀਰਾਂ, ਅਣਖੀ ਯੋਧੇ ਸੂਰਮਿਆਂ, ਸ਼ਹੀਦਾਂ ਅਤੇ ਦਲੇਰੀ ਵਿੱਚ ਬਹੁਤ ਮਸ਼ਹੂਰ ਸੀ ਡੰਡੀ। ਇੱਥੋਂ ਦੇ ਗੱਭਰੂ ਮੁਟਿਆਰਾਂ ਬਹੁਤ ਸੋਹਣੇ ਸੁਨੱਖੇ ਚਿਹਰਿਆਂ ਅਤੇ ਲਾਲੀਆਂ, ਹੱਸਦੇ, ਟੱਪਦੇ, ਨੱਚਦੇ, ਗਿੱਧੇ, ਭੰਗੜੇ, ਢੋਲ ਢਮੱਕਿਆਂ, ਕਬੱਡੀ, ਖੋ-ਖੋ, ਬਾਂਦਰ ਕਿੱਲਾ, ਭਲਵਾਨੀ, ਕੁਸ਼ਤੀਆਂ, ਦੁੱਧ, ਦਹੀਂ, ਲੱਸੀਆਂ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਮਨ ਸਾਫ਼ ਪਵਿੱਤਰ ਰਿਸ਼ਤੇ ਇੱਥੋਂ ਦੇ ਸੱਭਿਆਚਾਰ ਕਰਕੇ ਰੰਗਲਾ ਸਾਰੇ ਦੇਸ਼ਾਂ-ਵਿਦੇਸ਼ਾਂ ਵਿੱਚ ਮਸ਼ਹੂਰ ਸੀ ਡੰਡੀ। ਬੱਸ ਲੋਕ ਆਪਣੇ ਆਪ ਵਿੱਚ ਮਸਤ ਰਹਿੰਦੇ ਡੰਡੀ। ਦਸਾਂ ਨਹੁੰਆਂ ਦੀ ਕਿਰਤ ਕਰਦੇ ਡੰਡੀ। ਪੰਜਾਬੀ ਹੋਣ ਉੱਤੇ ਮਾਣ ਮਹਿਸੂਸ ਕਰਦੇ ਡੰਡੀ। ਦੂਜਿਆਂ ਸੂਬਿਆਂ ਵਾਲੇ ਵੀ ਰੰਗਲੇ ਨੂੰ ਬਹੁਤ ਪਿਆਰ ਕਰਦੇ ਡੰਡੀ। ਇਹ ਗੱਲ ਕੁਝ ਸਿਆਸਤਦਾਨਾਂ ਨੂੰ ਚੰਗੀ ਨਹੀਂ ਲੱਗੀ ਡੰਡੀ। ਰੰਗਲਾ ਉਹਨਾਂ ਦੀ ਅੱਖ ਵਿੱਚ ਰੜਕਣ ਲੱਗਾ ਡੰਡੀ। ਇਸ ਤੋਂ ਪਹਿਲਾਂ ਕੁਝ ਸੋਚਦੇ, ਉਹਨਾਂ ਨੇ ਰੰਗਲੇ ਨੂੰ ਨਜ਼ਰ ਲਾ ਦਿੱਤੀ ਅਤੇ ਫਿੱਕਾ ਕਰ ਦਿੱਤਾ ਡੰਡੀ। ਸਿਆਸਤ ਤਾਂ ਸਿਆਸਤ ਹੈ ਡੰਡੀ। ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ ਡੰਡੀ। ਸਿਆਸਤ ਦੀ ਕੋਈ ਰੈਡੀ ਜਾਤ ਨਹੀਂ ਹੁੰਦੀ ਡੰਡੀ। ਸਿਆਸਤ ਨੇ ਆਪਣੀ ਸ਼ਤਰੰਜ ਦੀ ਚਾਲ ਚੱਲੀ ਡੰਡੀ। ਘਰੇ ਹੀ ਚੋਰੀ ਕੀਤੀ ਡੰਡੀ। ਕਾਮਯਾਬੀ ਮਿਲੀ ਡੰਡੀ। ਸਿਆਸਤ ਨੇ ਰੰਗਲੇ ਨੂੰ ਨਸ਼ੇ ਦੇ ਰੰਗਾਂ ਵਿੱਚ ਰੰਗ ਦਿੱਤਾ ਡੰਡੀ। ਕਾਹਦੀ ਖਾਤਰ? ਪੈਸੇ ਖਾਤਰ ਡੰਡੀ। ਹੁਣ ਰੰਗਲਾ ਨਸ਼ੇ ਵਿੱਚ ਰੰਗਿਆ ਰਹਿੰਦਾ ਅਤੇ ਸਿਆਸਤ ਕਰੋੜਾਂ, ਅਰਬਾਂ, ਖਰਬਾਂ, ਜਰਬਾਂ ਕਰ ਕਰ ਕੇ ਕਮਾਈ ਕਰ ਰਹੀ ਸੀ ਡੰਡੀ। ਸਿਆਸਤ ਨੇ ਆਪਣੇ ਵੱਲੋਂ ਰੰਗਲੇ ਨੂੰ ਵੇਚ ਦਿੱਤਾ ਡੰਡੀ। ਪਰ ਸਿਆਸਤ ਨੂੰ ਅਸਲ ਗੱਲ ਦਾ ਪਤਾ ਨਹੀਂ ਚੱਲਿਆ ਡੰਡੀ। ਜਾਣੇ ਅਣਜਾਣੇ ਵਿੱਚ ਕੁਝ ਗੱਭਰੂ ਮੁਟਿਆਰਾਂ ਦੇਸਾਂ ਵਿਦੇਸ਼ਾਂ ਵਿੱਚ ਨਿਕਲ ਗਏ ਸੀ ਡੰਡੀ। ਉਹ ਫਿੱਕੇ ਹੋਣੋਂ ਬਚ ਗਏ ਡੰਡੀ। ਰੰਗਲੇ ਨੂੰ ਨਸ਼ੇ ਵਿੱਚ ਪੂਰੀ ਤਰ੍ਹਾਂ ਰੰਗਣ ਵਿੱਚ ਸਿਆਸਤ ਫੇਲ੍ਹ ਹੋ ਗਈ ਡੰਡੀ। ਕਈ ਹੋਰ ਵੀ ਬਚ ਗਏ ਡੰਡੀ। ਕਿਸੇ ਵੀ ਚੀਜ਼ ਦਾ ਪੂਰੀ ਤਰ੍ਹਾਂ ਖਾਤਮਾ ਨਹੀਂ ਹੋ ਸਕਦਾ, ਇਹ ਸਿਆਸਤ ਵੀ ਜਾਣਦੀ ਹੈ ਡੰਡੀ। ਸਿਆਸਤ ਦੇ ਰੰਗ ਵਿੱਚ ਜਿਹੜੇ ਨਹੀਂ ਰੰਗੇ ਗਏ ਜਾਂ ਰਹਿ ਗਏ, ਹੁਣ ਸਿਆਸਤ ਨੇ ਉਹਨਾਂ ਵਿੱਚੋਂ ਕਈਆਂ ਨੂੰ ਅਹੁਦਾ ਦੇ ਕੇ ਆਪਣੇ ਰੰਗ ਵਿੱਚ ਰੰਗ ਲਿਆ ਡੰਡੀ। ਹੋਰ ਜਿਹੜੇ ਬਚੇ ਹੋਏ ਨੇ, ਉਹਨਾਂ ਨੂੰ ਰੰਗਣ ਵਿੱਚ ਕੋਸ਼ਿਸ਼ਾਂ ਜਾਰੀ ਨੇ ਡੰਡੀ। ਜੋ ਕਿਸੇ ਲਈ ਖੂਹ ਪੁੱਟਦਾ ਹੈ, ਅਸਲ ਵਿੱਚ ਉਹ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਭਾਈਚਾਰੇ ਲਈ, ਆਪਣੀ ਕੌਮ ਲਈ ਖੂਹ ਪੁੱਟਦਾ ਹੈ ਡੰਡੀ। ਫਿਲਮ ਦੇ ਆਖ਼ਰ ਵਿੱਚ ਇੱਕ ਸੈਲਾਬ ਵਿਖਾਇਆ ਗਿਆ ਹੈ, ਜੋ ਕਿਸੇ ਸੁਨਾਮੀ ਵਾਂਗ ਆਉਂਦਾ ਹੈ, ਸਾਰੀ ਗੰਦੀ ਸਿਆਸਤ ਨੂੰ ਰੋੜ੍ਹ ਕੇ ਹਮੇਸ਼ਾ-ਹਮੇਸ਼ਾ ਲਈ ਲੈ ਜਾਂਦਾ ਹੈ ਡੰਡੀ। ਮੈਂ ਤਾੜੀਆਂ ਮਾਰਦਾ ਹਾਂ ਡੰਡੀ।